ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਰਮੇਸ਼ਵਰ ਸਿੰਘ।
ਕਿਹੜਾ ਪਿੰਡ ਜੀ?
ਖਦਾਵਰ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਇੱਥੇ ਕੱਲ ਈਦ ਦਾ ਤਿਉਹਾਰ ਸੀ ਤੇ ਸਾਡੇ ਗੁੱਜਰ ਸਮੁਦਾਇ ਦੇ ਲੋਕ ਇੱਥੇ ਆਉਂਦੇ ਆ ਈਦ ਦੀ ਨਮਾਜ਼ ਕਰਨ, ਤੇ ਉਹ ਇੱਥੇ ਆਏ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਕੋਈ ਨਾ ਬਾਡੀ ਹੈ ਜਿਹੜੀ ਪ੍ਰੋਪਰਲੀ ਦਬਾਈ ਨਹੀਂ ਗਈ, ਉਹਦੇ ਕੁਝ ਪਾਰਟ ਜਿਹੜੇ ਬਾਹਰ ਹੈ। ਤੇ ਉਹ ਅਸੀਂ ਸੋਚਿਆ ਵੀ ਸ਼ਾਇਦ ਕ੍ਰਿਸਚਨ ਸਮੁਦਾਇ ਵਾਲੇ ਹੋਣ, ਪਰ ਅਸੀਂ ਪਤਾ ਕੀਤਾ ਉਹ ਕ੍ਰਿਸਚਨ ਕੋਈ ਨਹੀਂ ਹੈ। ਲਾਗੇ ਬੰਨੇ ਪਿੰਡਾਂ 'ਚ ਪਤਾ ਲੱਗਦਾ ਵੀ ਕੋਈ ਕ੍ਰਿਸਚਨ ਨਹੀਂ, ਕੋਈ ਕੁਝ ਨਹੀਂ। ਤੇ ਉਹ ਫਿਰ ਥੋੜਾ ਜਿਹਾ ਮੈਂ ਆ ਕੇ ਦੇਖਿਆ ਤੇ ਵਾਕਈ ਉਹਦੇ ਪਾਰਟ ਥੋੜੇ ਬਾਹਰ ਸੀ, ਤੇ ਫਿਰ ਅਸੀਂ ਪੁਲਿਸ ਨੂੰ ਫੋਨ ਕਰਤਾ। ਪੁਲਿਸ ਆਈ ਹੈ, ਹੁਣ ਦੇਖੋ ਕੀ ਕਾਰਵਾਈ ਕਰਦੀ ਹੈ।
ਸਰ, ਕੀ ਦੇਖਣ ਨੂੰ ਲੱਗਿਆ ਪ- ਪਹਿਲਾਂ ਤੁਸੀਂ ਕੀ ਲੱਭਾ ਤੁਹਾਨੂੰ ਇਸ ਮੌਕੇ ਤੇ?
ਦੇਖੋ, ਜਦ ਅਸੀਂ ਆਏ ਇੱਥੇ ਤੇ ਉਹਦੇ ਦੋ ਪੈਰ ਥੋੜੇ ਅੱਗੇ ਜਿਹੜੇ ਗੁੰਗਲਾਂ ਸੀ ਦੋਨਾਂ ਪੈਰਾਂ ਦੀ ਬਾਹਰ ਹੀਆਂ, ਇੱਕ ਹੱਥ ਜਿਹੜਾ ਉਹ ਵੀ ਬਾਹਰ ਸੀਗਾ। ਤੇ ਅਸੀਂ ਤੇ ਫਿਰ ਸਿੱਧਾ ਹੀ ਪੁਲਿਸ ਨੂੰ ਫੋਨ ਕਰਤਾ। ਫਿਰ ਪੁਲਿਸ ਨੇ ਆ ਕੇ ਆਪਣੀ ਸ਼ਨਾਖਤ ਸ਼ੂਨ ਕੀਤੀ ਹੈ। ਇਹਨਾਂ ਨੇ ਇੱਥੇ ਦੇਖਿਆ ਵੀ ਇੱਕ ਜਿਹਨਾਂ ਗੱਡੇ ਮਾਰਦੇ ਆ ਕਹੀ ਕਹਿੰਦੇ ਜਿਹਨੂੰ, ਉਹ ਕਹੀ ਮਿਲੀ ਹੈ ਇੱਥੇ, ਇੱਕ ਮੰਜਾ ਮਿਲਿਆ। ਇਹ ਦੋ ਚੀਜ਼ਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਤੇ ਇਹੀ ਮੰਗ ਕਰਨੇ ਜੇ ਕਿਸੇ ਨੇ ਕ੍ਰਾਈਮ ਕਰਕੇ ਕੀਤਾ ਗਿਆ ਤਾਂ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਇਹ ਸਾਡਾ ਜਿਹੜਾ ਏਰੀਆ ਇੱਕ ਪੀਸਫੁਲ ਏਰੀਆ ਹੈ। ਇੱਥੇ ਅੱਗੇ ਦੀਆਂ ਕਦੀ ਇਦਾਂ ਕੰਮ ਨਹੀਂ ਹੋਇਆ, ਕੋਈ ਗੁੱਜਰਾਂ ਨਾਲ ਨਹੀਂ ਕੰਮ ਹੋਇਆ, ਕੋਈ ਹਿੰਦੂ ਨਾਲ ਨਹੀਂ ਕੰਮ ਹੋਇਆ। ਇਹ ਤੇ ਕੋਈ ਬਾਹਰ ਦਾ ਬੰਦਾ ਜਾਂ ਕੋਈ ਆਪਸ ਦੀ ਕੋਈ ਰੰਜਿਸ਼ ਹੈ ਜਾਂ ਕੋਈ ਇਹੋ ਜਿਹਾ ਕੰਮ ਕਰ ਗਿਆ ਜਾਂ ਨਹੀਂ ਕੀਤਾ, ਹੋ ਸਕਦਾ ਕੁਝ ਵੀ ਹੋ ਸਕਦਾ ਜੀ। ਅਸੀਂ ਕੀ ਕਹਿ ਸਕਦੇ ਹਾਂ, ਹੁਣ ਪੁਲਿਸ ਕਾਰਵਾਈ 'ਚ ਪਤਾ ਲੱਗਿਆ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਇਹਦੀ।
ਹਾਂਜੀ, ਕੀ ਨਾਂ ਜੀ ਆਪਣਾ?
ਮਰੀਦ ਮੁਹੰਮਦ ਹੈ ਜੀ।
ਕੀ ਗੱਲਬਾਤ ਹੋਈ ਇੱਥੇ?
ਗੱਲ ਇਦਾਂ ਇਹ ਸਾਡੇ ਕੱਲ੍ਹ ਜੀ ਈਦ ਦਾ ਤਿਉਹਾਰ ਸੀ ਤੇ ਅਸੀਂ ਕਬਰਸਤਾਨ ਜਾਂਦੇ ਹਾਂ ਈਦ ਵਾਲੇ ਦਿਨ, ਤੇ ਦੋ ਮੁੰਡੇ ਆਏ ਤੇ ਉਹਨਾਂ ਸਾਨੂੰ ਦੱਸਿਆ ਇੱਥੇ ਜਾ ਕੇ ਡੇਰੇ ਵੀ ਇਦਾਂ ਦਾ ਇੱਕ ਉੱਥੇ ਕੋਈ ਬਾਹਰ ਹੀ ਕਬਰਸਤਾਨ ਜਿੱਥੇ ਸਾਡੀ ਕਬਰਾਂ ਤੋਂ ਪਿੱਛੇ ਹੀ ਹੋਰ ਗੈਰ ਢੰਗ ਤਰੀਕੇ ਨਾਲ ਹੀ ਕੋਈ ਲਾਸ਼ ਨੱਪ ਗਿਆ, ਉਹਦੇ ਹੱਥ ਵੀ ਬਾਹਰ ਹੈ ਤੇ ਪੈਰ ਵੀ ਬਾਹਰ ਨੇ। ਤੇ ਅਸੀਂ ਫਿਰ ਸਰਪੰਚ ਨੂੰ ਫੋਨ ਕੀਤਾ ਵੀ ਸਰਪੰਚ ਸਾਹਿਬ, ਇਹ ਸਾਡੇ ਕਬਰਸਤਾਨ 'ਚ ਇਦਾਂ ਦਾ ਕੋਈ ਉਹ ਨੱਪ ਗਿਆ ਉੱਪਰ ਹੀ। ਫਿਰ ਸਰਪੰਚ ਸਾਹਿਬ ਆਏ ਸਵੇਰੇ, ਫਿਰ ਸਵੇਰੇ ਆ- ਸਾਨੂੰ ਵੀ ਸੱਦਿਆ, ਉੱਥੇ ਪੁਲਿਸ ਵੀ ਆਈ ਦੀ। ਅਸੀਂ ਮੰਗ ਇਹ ਕਰਨੇ ਆ ਵੀ ਸਾਡੇ ਕਬਰਸਤਾਨ ਵਿੱਚ ਨਾ ਇਹ ਉਹ ਗੈਰ ਤਰੀਕੇ ਦੇ ਨਾਲ ਉਹ ਬਗੈਰ ਫ- ਅਸੀਂ ਸਾਡੇ ਰੀਤੀ ਰਿਵਾਜ ਇਹ ਵੀ ਅਸੀਂ ਫੱਟੇ ਪਾ ਕੇ ਤੇ ਕਬਰਸਤਾਨ ਨੂੰ ਡੂੰਘਾ ਕਰਕੇ ਤੇ ਅਸੀਂ ਜਨਾਜ਼ਾ ਪੜ੍ਹ ਕੇ ਲਾਸ਼ ਨੂੰ ਨੱਪਣੇ ਆ ਥੱਲੇ, ਤੇ ਉਹ ਨਾ ਬਗੈਰ ਕਿਸੇ ਰੀਤੀ ਰਿਵਾਜ ਤੋਂ, ਬਗੈਰ ਕਿਸੇ ਢੰਗ ਤੋਂ ਹੀ ਉੱਪਰ ਲਾਸ਼ ਬਾਹਰ ਨੱਪ ਕੇ ਕਬਰਸਤਾਨ ਤੋਂ ਥੋੜਾ ਦੂਰ ਜਿੱਥੇ ਅਸੀਂ ਜਨਾਜ਼ੇ ਦੀ ਨਮਾਜ਼ ਪੜ੍ਹਨੇ ਆ ਉੱਥੇ ਉਹਨੂੰ ਨੱਪ ਗਏ ਦੇ। ਅਸੀਂ ਮੰਗ ਇਹ ਕਰਨੇ ਆ ਵੀ ਇਦਾਂ ਦੀ ਕਾਰਵਾਈ ਇਹ, ਨਹੀਂ ਹੋਣੀ ਚਾਹੀਦੀ। ਇਹਦਾ ਪ- ਠੋਸ ਉਹ ਕੀਤਾ ਜਾਵੇ, ਪਤਾ ਕੀਤਾ ਜਾਵੇ ਵੀ ਕੀ ਹੋਇਆ, ਕੌਣ ਹੈ, ਕਿੱਥੋਂ ਕ੍ਰਿਸਚਨ ਭਾਈਚਾਰੇ ਦਾ ਜਾਂ ਕੀ ਹੈ ਕੀ ਨਹੀਂ, ਕੌਣ ਨੱਪ ਗਿਆ ਇਹਨੂੰ, ਉੱਪਰ ਹੀ ਛੱਡ ਗਿਆ ਲਾਸ਼ ਉੱਪਰ ਹੀ, ਕੁੱਤਿਆਂ ਨੇ ਉਹ ਪਤਾ ਨਹੀਂ ਪੁੱਟੀ ਦੀ ਕੀ ਕੀਤੇ ਦਾ, ਉਹਦੇ ਪਾਰਟ ਦੋ ਤਿੰਨ ਬਾਹਰ ਨੇ।
ਹਾਂਜੀ ਸਰ, ਜਿਹੜਾ ਅਜੀਜ਼ਪੁਰ ਖਦਾਵਰ ਵਿੱਚ ਜਿਹੜਾ ਸ਼ਮਸ਼ਾਨ ਘਾਟ ਦਾ ਮਾਮਲਾ ਸਾਹਮਣੇ ਆਇਆ, ਉਹਦੇ ਵਿੱਚ ਕੀ ਨਜ਼ਰ ਆਇਆ?
ਉਹਦੇ ਵਿੱਚ ਜੀ ਸਾਨੂੰ ਸਰਪੰਚ ਦਾ ਫੋਨ ਆਇਆ ਸੀ ਵੀ ਇੱਦਾਂ ਇੱਕ ਕ- ਕਬਰਿਸਤਾਨ ਹੈ, ਉਹਦੇ ਵਿੱਚ ਇੱਕ ਬੋਡੀ ਜਿਹੜੇ ਕ- ਜਿਵੇਂ ਉਹਦੀ ਮਿੱਟੀ ਜਿਵੇਂ ਕੁੱਤਿਆਂ ਵੱਲੋਂ ਪੁੱਟੀ ਗਈ ਤੇ ਉਹਦਾ ਹੱਥ ਤੇ ਇੱਕ ਥੋੜ੍ਹਾ ਜਿਹਾ ਪੈਰ ਬਾਹਰ ਆਇਆ। ਜਿਹੜਾ ਅਸੀਂ ਮੌਕੇ 'ਤੇ ਗਏ ਤਾਂ ਮੌਕਾ ਵੇਖਿਆ ਗਿਆ। ਜਿਹੜਾ ਇਹ ਪਿੰਡ ਦਾ ਕਬਰਸਤਾਨ ਹੈ, ਘੱਟੋ ਘੱਟ ਪੰਜ ਸੱਤ ਪਿੰਡ ਲਾਗੇ ਵਾਲੇ ਗੁੱਜਰ ਭਾਈਚਾਰਾ ਤੇ ਕ੍ਰਿਸਚਨ ਭਾਈਚਾਰਾ ਦੋਵੇਂ ਇਹ ਕਬਰਸਤਾਨ ਵਰਤਦੇ ਨੇ। ਜਿਹੜਾ ਇਹ ਬੋਡੀ ਆ ਵੀ ਇਹ ਜਿਵੇਂ ਪੱਕੀ ਜਗ੍ਹਾ ਹੋਣ ਕਰਕੇ ਜ਼ਿਆਦਾ ਡੂੰਘੀ ਨਹੀਂ ਨੱਪੀ ਗਈ।
ਤੇ ਇਹ ਜਾਨਵਰ ਜਿਵੇਂ ਕੁੱਤਿਆਂ ਵੱਲੋਂ ਉਹਦਾ ਪੈਰ ਥੋੜ੍ਹਾ ਮਿੱਟੀ ਤੋਂ ਹਟਾਈ ਗਈ, ਜਿਹਦੇ ਕਰਕੇ ਹੱਥ ਤੇ ਪੈਰ ਬਾਹਰ ਆਇਆ ਹੈ। ਤੇ ਬਾਕੀ ਇਹਦੇ ਵਿੱਚ ਉਹਨਾਂ ਨੇ ਆਪਣੇ ਰੀਤੀ ਰਿਵਾਜ ਨਾਲ ਬੋਡੀ ਨੱਪੀ ਜਾਪ ਰਹੀ ਹੈ। ਚਿੱਟਾ ਕੱਪੜਾ ਵੀ ਬੋਡੀ ਦੇ ਉੱਤੇ ਵਲੇਟਿਆ ਹੋਇਆ ਸੀ ਤੇ ਹੋਰ ਵੀ ਜਿਹੜੇ ਆਪਣੇ ਪੱਥਰ ਵਗੈਰਾ ਲੱਗੇ ਹੋਏ ਸੀ। ਫਿਲਹਾਲ ਤੇ ਅਸੀਂ ਇਹਨਾਂ ਨੂੰ ਆਪਾਂ ਬੋਡੀ ਨੂੰ ਹੋਰ ਮਿੱਟੀ ਪਾ ਕੇ ਤੇ ਆਪਾਂ ਦੱਬਤਾ ਹੈ। ਤੇ ਲਾਗੇ ਚਾਗੇ ਦੇ ਜਿਹੜੇ ਪੰਜ ਸੱਤ ਪਿੰਡਾਂ ਦੇ ਜਿਹੜੇ ਬੰਦੇ ਇੱਥੇ ਕਬਰਸਤਾਨ ਚ ਆਉਂਦੇ ਨੇ, ਸਾਰਿਆਂ ਨੂੰ ਅਸੀਂ ਬੁਲਾ ਰਹੇ ਹਾਂ ਤੇ ਅਸੀਂ ਵੈਰੀਫਾਈ ਕਰ ਲਾਂਗੇ ਵੀ ਕਿਹਨਾਂ ਦੀ ਇਹ ਆਪਣੀ ਮਤਲਬ ਮੌਤ ਹੋਈ ਆ, ਤੇ ਵੈਰੀਫਾਈ ਕਰਕੇ ਤੇ ਫਿਰ ਅਗਲੀ ਬਣਦੀ ਕਾਰਵਾਈ ਕਰਨੀ ਹੈ।